ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। NSS ਦਾ ਕੈਂਪ ਦੂਜਾ ਦਿਨ, ਬ੍ਰੇਕਫਾਸਟ ਕਰ ਰਹੇ ਆ ਬੱਚੇ। ਆਲੂਆਂ ਵਾਲੇ ਪਰੌਂਠੇ, ਦਹੀਂ, ਅਚਾਰ, ਲੱਸੀ, ਕਿਆ ਬਾਤ ਆ, ਟੌਪ ਦਾ ਖਾਣਾ। ਸਾਡੇ ਪ੍ਰੋਗਰਾਮ ਅਫਸਰ NSS ਦੇ ਮੁਖੀ, ਹਾਂਜੀ, ਜਨਾਬ ਮੁਹੰਮਦ ਸਾਕਿਬ ਅਜ਼ੀਮ ਜੀ, ਬੱਚਿਆਂ ਦੇ ਨਾਲ ਖਾਣਾ ਪਹਿਲਾਂ ਸਰਵ ਵੀ ਕੀਤਾ ਉਹਨਾਂ ਨੇ, ਹੁਣ ਖਾਣਾ ਛਕ ਰਿਹਾ। ਜਸਪਾਲ ਸਰ, ਅੱਜ ਉਹਨਾਂ ਦੀ ਡਿਊਟੀ ਆ। ਗੁਰਦੀਪ ਸਰ, ਬੱਚੇ ਖਾਣਾ ਖਾ ਰਹੇ ਨੇ। ਪੁੱਤ, ਖਾਣਾ ਕਿੱਦਾਂ ਦਾ ਬਣਿਆ?
ਬਹੁਤ ਵਧੀਆ।
ਹਾਂ, ਲੱਗ ਰਿਹਾ ਐਨ ਪੂਰਾ ਵਧੀਆ। ਹਾਂ ਵੀ ਪੁੱਤ, ਖਾਣਾ ਵਧੀਆ ਸਾਰੇ? ਹਾਂ, ਰੱਜ ਕੇ ਖਾਣੇ ਆ ਪਰੌਂਠੇ। ਫਿਰ ਜਲੇਬੀਆਂ ਤਿਆਰ ਨੇ ਉਧਰ ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਮੌਕੇ, ਉਹ ਵੀ ਖਾਣੀਆਂ ਆ। ਸਾਡੇ ਮੈਡਮ, ਮੈਡਮ ਜੀ, ਇੱਧਰ ਨੂੰ ਆਇਓ ਜੀ। ਅੱਜ ਇਹਨਾਂ ਦੀ ਡਿਊਟੀ ਆ ਹੈਲਥ ਕੇਅਰ ਦੇ। ਮੈਡਮ ਬਹੁਤ ਬੱਚਿਆਂ ਦੀ ਕੇਅਰ ਰੱਖਦੇ ਆ। ਹਾਂਜੀ, ਬਹੁਤ ਵਧੀਆ ਸਟਾਫ ਆ ਜੀ, ਸਾਰੇ ਰਲ ਮਿਲ ਕੇ ਤੇ ਉਨੇ ਹੀ ਵਧੀਆ ਸਟੂਡੈਂਟ ਆ। ਬਹੁਤ ਬੱਚਿਆਂ ਨੂੰ ਸਿੱਖਣ ਨੂੰ ਮਿਲਦਾ ਜੀ NSS ਦਾ ਕੈਂਪ। ਤੇ ਆਪ ਹੀ ਖਾਣਾ ਬਣਾ ਰਹੇ ਆ, ਸਰਵ ਕਰ ਰਹੇ ਆ, ਕਿੰਨਾ ਵਧੀਆ ਲੱਗ ਰਿਹਾ। ਪੁੱਤ, ਸਾਰਿਆਂ ਨੇ ਰੱਜ ਕੇ ਆ ਜਿਹੜਾ ਖਾਣਾ ਖਾਣਾ ਤੇ ਉਦੋਂ ਬਾਅਦ ਫਿਰ ਆਪਾਂ ਅੱਜ ਪ੍ਰਾਇਮਰੀ ਸਕੂਲ ਵਿੱਚ ਸਾਫ਼ ਸਫਾਈ ਲਈ ਜਾਣਾ। ਬਹੁਤ ਵਧੀਆ ਇਹ ਕੈਂਪ ਬੱਚਿਆਂ ਨੂੰ ਸਰਕਾਰ ਵੱਲੋਂ ਲਗਾਇਆ ਜਾ ਰਿਹਾ, ਵਿਭਾਗ ਵੱਲੋਂ। ਸਾਡੇ ਮੈਨੇਜਰ ਸਰ, ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰਦਾਰ ਕੁਲਵਿੰਦਰ ਸਿੰਘ ਜੀ, ਮੈਨੇਜਰ ਸਰ। ਹੋਰ ਸਰ, ਕਿੱਦਾਂ ਚੱਲ ਰਿਹਾ ਜੀ ਕੈਂਪ?
ਸਾਹਿਬ, ਤੁਹਾਡਾ ਜਿਹੜਾ ਪ੍ਰਬੰਧ ਆ ਬਹੁਤ ਤਕੜਾ ਹੈ। NSS ਦਾ ਜਿਹੜਾ ਕੈਂਪ ਹੈ, ਉਹਦਾ ਇੰਪ੍ਰੈਸ਼ਨ ਹੈ ਜਿਹੜਾ ਉਹ ਬੁਲੰਦੀਆਂ ਨੂੰ ਛੂਹ ਰਿਹਾ ਹੈ।
ਹਾਂਜੀ ਹਾਂ। ਹਾਂਜੀ ਹਾਂ।
ਸ਼ਾਇਦ ਪੰਜਾਬ ਦੇ ਸਕੂਲਾਂ 'ਚ ਤੁਹਾਡਾ ਨੰਬਰ 1 ਹੀ ਹੋਵੇ।
ਹਾਂ, ਕਿਆ ਬਾਤ ਹੈ। ਹਾਂ, ਸਾਡੇ ਪ੍ਰੋਗਰਾਮ ਅਫਸਰ ਹੈ ਸਾਕਵਾ ਜੀ।
ਸਾਕਵ ਜੀ, ਇਹਨਾਂ ਦੀ ਅਗਵਾਈ ਹੈ ਜਿਹੜੀ ਉਹ ਦਿਨ ਬ ਦਿਨ ਵੀ ਚਾਰ ਚੰਨ ਲਾ ਰਹੀ ਹਰ ਪ੍ਰੋਗਰਾਮ ਨੂੰ। ਤੇ ਸਾਡੇ ਪ੍ਰਿੰਸੀਪਲ ਮੈਮ
ਹਾਂ, ਮੈਡਮ ਰਮਨਦੀਪ ਕੌਰ, ਸਾਰੇ।
ਦੇਣ ਨਹੀਂ ਦੇ ਸਕਦੇ ਅਸੀਂ, ਜਿਨ੍ਹਾਂ ਦਾ ਪ੍ਰਬੰਧ ਹੈ ਜਿਹੜਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਰਾ ਕੰਮ ਹੋ ਰਿਹਾ ਹੈ। ਤੇ ਪ੍ਰਬੰਧਕ ਸਾਡੇ ਬਰਾੜ ਸਾਹਿਬ ਹੋਣੀ, ਗੁਰਦੀਪ ਜੀ, ਸਾਰੇ ਬੜਾ ਹੀ ਬੱਚੇ ਨੇ ਜਿਹੜੇ, ਬੱਚਿਆਂ ਦਾ ਇੰਪ੍ਰੈਸ਼ਨ ਦੇਖੋ ਤੁਸੀਂ, ਬੱਚੇ ਇੱਕ ਡਿਸਪਲਿਨ ਦੇ ਵਿੱਚ ਸਾਰਾ ਪ੍ਰੋਗਰਾਮ ਕਰ ਰਹੇ ਨੇ ਤੇ ਬਹੁਤ ਹੀ ਵਧਾਈ ਦੇ ਪਾਤਰ ਨੇ ਇਸ ਸਕੂਲ ਦੇ ਸਾਰੇ ਟੀਚਰ, ਅਧਿਆਪਕ ਸਾਹਿਬਾਨ, ਪ੍ਰਬੰਧਕ ਤੇ I hope for more and more success of this school.
Thank you sir, ਬਹੁਤ ਸੋਹਣਾ ਅੰਤ ਕਰਦੇ ਆ ਸਰ। ਸਰਦਾਰ ਕੁਲਵਿੰਦਰ ਸਿੰਘ ਜੀ ਭੂਦਨ ਵਾਲੇ, ਮੈਨੇਜਰ ਸਰ। ਜੇ ਓਏ ਪੁੱਤ, ਪੂਰਾ ਇੰਜੋਏ ਕਰ ਰਹੇ ਹੋ ਕੈਂਪ? ਜੇ ਅਗਲੇ ਸਾਲ ਲੱਗੂ, ਲਾਉਂਗੇ? ਕਿਆ ਬਾਤ ਆ। ਹਾਂ, ਰਲ ਮਿਲ ਕੇ ਭੈਣ ਭਾਈ ਸਾਰੇ ਇਹ ਪ੍ਰੋਗਰਾਮ ਦਾ ਸੰਚਾਲਨ ਕਰ ਰਹੇ ਨੇ। ਓਕੇ ਜੀ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ। ਅਗਲੀ ਗਤੀਵਿਧੀ ਆ ਪ੍ਰਾਇਮਰੀ ਸਕੂਲ ਦੇ ਵਿੱਚੋਂ। Thank you.